ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Cook with Karam ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜੋ ਆਪਾਂ ਰੈਸਪੀ ਲੈ ਕੇ ਆਏ ਹਾਂਗੇ, ਨਾਨ ਵੈਜੀਟੇਰੀਅਨਸ ਲਈ ਹੈਗੀ, ਜੋ ਐਗ ਖਾ ਲੈਂਦੇ ਨੇਗੇ ਜਾਂ ਫਿਰ ਉਹਨਾਂ ਲਈ ਹੈਗੀ। ਤੇ ਅੱਜ ਆਪਾਂ ਬਣਾਵਾਂਗੇ ਬ੍ਰੈਡ ਆਮਲੇਟ ਬਣਾਵਾਂਗੇ। ਇਹ ਆਮਲੇਟ ਆਪਾਂ ਐਗ ਦਾ ਹੀ ਬਣਾਇਆ ਹੈਗਾ, ਬਹੁਤ ਵਧੀਆ ਬਣਦਾ ਤੇ healthy breakfast ਹੁੰਦਾ ਗਾ। ਤੇ ਚਲੋ ਸ਼ੁਰੂ ਕਰ ਦਿਆਂਗੇ। ਇੱਥੇ ਆਪਾਂ ਨੇ ਇੱਕ ਦਰਜਨ ਅੰਡਿਆਂ ਦੀ ਲਈ ਹੈਗੀ ਕਿ ਪੂਰੀ ਪੂਰੀ ਫੈਮਿਲੀ ਲਈ ਬਣਾਉਣਾ, ਤੇ ਹਰੀ ਮਿਰਚ ਲਈਆਂ 3-4, ਥੋੜ੍ਹਾ ਜਿਹਾ ਧਨੀਆ ਲਿਆ, ਅਦਰਕ ਲਸਣ ਦਾ ਪੇਸਟ ਲਿਆ ਗਾ, ਬ੍ਰੈਡ ਲਿਆ, ਕਾਲੀ ਮਿਰਚ ਤੇ ਨਮਕ। ਇਹੀ ਸਮਾਨ ਆਪਾਂ ਪਾਵਾਂਗੇ, ਇਸ ਤੋਂ ਬਿਨਾਂ ਆਪਾਂ ਹੋਰ ਕੋਈ ਸਮਾਨ ਨਹੀਂ ਪਾਉਣਾ ਹੈਗਾ। ਤੇ ਇੱਥੇ ਆਪਾਂ ਸਵਾਦ ਅਨੁਸਾਰ ਨਮਕ ਪਾ ਲੈਣਾ ਗਾ, ਨਾਲ ਹੀ ਆਪਾਂ ਕਾਲੀ ਮਿਰਚ ਪਾ ਲੈਣੀ ਹੈਗੀ ਜਿੰਨੀ ਕੁ ਤਿੱਖਾ ਤੁਸੀਂ ਖਾਣਾ ਗਾ। ਤੇ ਜਿਹੜਾ ਸੌਰੀ ਹਰੀ ਮਿਰਚ ਵਾਲਾ ਧਨੀਆ ਕੱਟ ਕੇ ਰੱਖਿਆ ਆਪਾਂ, ਉਹ ਵੀ ਵਿੱਚ ਹੀ ਐਡ ਕਰ ਲੈਣਾ ਗਾ। ਤੇ ਨਾਲ ਹੀ ਆਪਾਂ ਗਾਰਲਿਕ ਜਿੰਜਰ ਦਾ ਪੇਸਟ ਆ, ਉਹ ਵੀ ਪਾ ਲੈਣਾ ਗਾ, ਤਕਰੀਬਨ ਇੱਕ ਛੋਟਾ ਚਮਚ ਦੇ ਕਰੀਬ ਪਾ ਲੈਣਾ ਆਪਾਂ। ਬਾਕੀ ਤੁਸੀਂ ਥੋੜ੍ਹਾ ਬਹੁਤਾ ਜਿੰਨਾ ਤੁਸੀਂ ਆਪਣੀ ਇੱਛਾ ਨਾਲ ਪਾਉਣਾ, ਉਹ ਤੁਸੀਂ ਪਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਅੰਡਿਆਂ ਨੂੰ ਫੈਂਟ ਲੈਣਾ ਗਾ। ਜੇ ਤੁਸੀਂ ਇਹਦੇ ਵਿੱਚ ਦੁੱਧ ਐਡ ਕਰਨਾ ਚਾਹੁੰਦੇ ਹੋ ਤਾਂ ਦੁੱਧ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਜ਼ਿਆਦਾ ਫਲਫੀ ਬਣਦੇ ਹੈਗੇ, ਬਟ ਆਪਾਂ ਨਹੀਂ ਪਾਉਣਾ ਹੈਗਾ ਦੁੱਧ, ਆਪਾਂ ਇੱਦਾਂ ਹੀ ਬਣਾਵਾਂਗੇ। ਆ ਦੇਖੋ, ਅੰਡਿਆਂ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ ਗਾ। ਇੱਧਰ ਆਪਾਂ ਤਵਾ ਰੱਖ ਲਿਆ ਗਾ ਗਰਮ ਹੋਣ ਲਈ। ਬਿਲਕੁਲ ਵੀ ਇਹਦੇ ਵਿੱਚ ਲੰਪਸ ਨਹੀਂ ਹੋਣੇ ਚਾਹੀਦੀਆਂ ਹੈਗੀਆਂ। ਤੇ ਇੱਧਰ ਤਵਾ ਆਪਣਾ ਗਰਮ ਆ, ਇਹਦੇ ਉੱਪਰ ਆਪਾਂ ਤੇਲ ਪਾਵਾਂਗੇ। ਤੇਲ ਆਪਾਂ ਸਰ੍ਹੋਂ ਦਾ ਲਿਆ ਗਾ, ਇਹ ਪੱਕਿਆ ਹੋਇਆ ਤੇਲ ਲਿਆ ਆਪਾਂ ਸਰ੍ਹੋਂ ਦਾ ਪਕਾਇਆ ਹੋਇਆ। ਤੇ ਬਰੱਸ਼ ਨਾਲ ਸਾਰੇ ਤਵੇ 'ਤੇ ਆਪਾਂ ਇਹਨੂੰ ਤੇਲ ਨੂੰ ਅਪਲਾਈ ਕਰ ਦੇਵਾਂਗੇ, ਤਾਂ ਕਿ ਆਪਾਂ ਨੂੰ ਆਮਲੇਟ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਇਸ ਲਈ ਬਰੱਸ਼ ਨਾਲ ਸਾਰੇ ਪਾਸੇ ਫੈਲਾ ਦੇਣਾ ਗਾ। ਤੁਸੀਂ ਨੈਪਕਿਨ ਨਾਲ ਵੀ ਇਹਨੂੰ ਕਰ ਸਕਦੇ ਹੋਗੇ, ਤਵੇ 'ਤੇ ਫੈਲਾ ਸਕਦੇ ਹੋਗੇ। ਤੇ ਹੁਣ ਆਪਾਂ ਫਲੇਮ ਲੋ ਕਰ ਲੈਣੀ ਹੈਗੀ। ਤੇ ਹੁਣ ਦੋ ਕੜਛੀ ਭਰ ਕੇ ਆਪਾਂ ਇਹਦੇ ਵਿੱਚ ਆਪਾਂ ਜਿਹੜਾ ਅੰਡਾ ਫੈਂਟਿਆ ਹੋਇਆ ਉਹ ਪਾਵਾਂਗੇ, ਜਾਂ ਫਿਰ ਘੱਟ ਵੱਧ ਤੁਸੀਂ ਆਪਣੀ ਇੱਛਾ ਨਾਲ ਪਾ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਹੋਰ ਪਾ ਲਿਆ ਸੀਗਾ। ਤੇ ਇਹਨੂੰ ਪੂਰੇ ਨੂੰ ਫੈਲਾ ਦੇਣਾ ਗਾ ਤਵੇ 'ਤੇ। ਬਹੁਤ ਵਧੀਆ ਆਪਣਾ ਬ੍ਰੈਡ ਆਮਲੇਟ ਤਿਆਰ ਹੋਊਗਾ। ਤੁਸੀਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹੋਗੇ ਤੇ healthy breakfast ਹੈਗਾ। ਤੇ ਇੱਦਾਂ ਆਪਾਂ ਦੋ ਬ੍ਰੈਡ ਦੇ ਸਲਾਈਸ ਲੈਣੇ ਹੈਗੇ, ਐਗ ਦੇ ਵਿੱਚ ਲਗਾ ਕੇ ਇਹਨੂੰ ਉਲਟਾ ਕਰਕੇ ਰੱਖ ਦੇਣਾ। ਤੇ ਹੁਣ ਆਪਾਂ ਇਹਨੂੰ ਇੱਕ ਸਪੈਚੂਲਾ ਦੀ ਹੈਲਪ ਦੇ ਨਾਲ ਇਹਨੂੰ ਉਲਟਾਉਣ ਦੀ ਕੋਸ਼ਿਸ਼ ਕਰਾਂਗੇ। ਸਾਈਡਾਂ 'ਤੇ ਪਹਿਲਾਂ ਆਪਾਂ ਤੇਲ ਪਾ ਲੈਣਾ ਗਾ। ਇਹ ਨੋਨ ਸਟਿਕ ਤਵਾ ਗਾ, ਇਸ ਲਈ ਇਹਦੇ ਨਾਲ ਚਿਪਕੇਗਾ ਨਹੀਂ, ਈਜ਼ਲੀ ਆਪਣਾ ਉਲਟਾਇਆ ਜਾਊਗਾ। ਆ ਦੇਖੋ, ਆਪਣੇ ਆਪ ਉੱਠਣਾ ਸ਼ੁਰੂ ਹੋ ਗਿਆ ਗਾ, ਸਾਈਡਾਂ ਛੱਡਣੀਆਂ ਸ਼ੁਰੂ ਕਰਤੀਆਂ ਐਗ ਨੇ।
ਇਹਨੂੰ ਹੁਣ ਆਪਾਂ ਉਲਟਾ ਲੈਣਾ ਗਾ ਤੇ ਹੁਣ ਆਪਾਂ ਦੂਸਰੇ ਪਾਸੇ ਨੂੰ ਵੀ ਬ੍ਰੈਡ ਵੀ ਪੱਕ ਲੈਣ ਦੇਵਾਂਗੇ ਤੇ ਜਿਹੜਾ ਐਗ ਆ ਉਹਨੂੰ ਵੀ ਪੱਕ ਲੈਣ ਦੇਵਾਂਗੇ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗਦੀ ਹੁੰਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰਿਆ ਕਰੋ ਤੇ ਜੋ ਚੈਨਲ ਤੇ ਨਵੇਂ ਹੁੰਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਹਲਕਾ ਹਲਕਾ ਆਪਾਂ ਇੱਦਾਂ ਟੈਪ ਟੈਪ ਕਰਕੇ ਇਹਨੂੰ ਆਪਾਂ ਪਕਾ ਲੈਣਾ ਗਾ। ਇੱਦਾਂ ਉੱਪਰ ਨੂੰ ਫੋਲਡ ਕਰ ਦੇਵਾਂਗੇ ਦੋਨਾਂ ਸਾਈਡ ਤੋਂ ਦੀ ਆਪਾਂ। ਬਿਲਕੁਲ ਵੀ ਦੇਖੋ, ਆਪਣਾ ਆਮਲੇਟ ਟੁੱਟਿਆ ਨਹੀਂ ਹੈਗਾ, ਬਹੁਤ ਈਜ਼ੀਲੀ ਉਲਟਾਇਆ ਵੀ ਗਿਆ ਗਾ। ਤੇ ਹੁਣ ਆਪਾਂ ਬ੍ਰੈਡ ਨੂੰ ਉਹਦੇ ਉੱਪਰ ਉਲਟਾ ਦੇਣਾ ਗਾ। ਦੇਖੋ, ਆਪਣਾ ਸੈਂਡਵਿਚ ਬਣ ਗਿਆ ਗਾ। ਬਾਕੀ ਦੇ ਸੈਂਡਵਿਚ ਵੀ ਆਪਾਂ ਇਹਨੇ ਇੱਦਾਂ ਹੀ ਤਿਆਰ ਕਰ ਲੈਣੇ ਹੈਗੇ। ਨਾਨ ਵੈਜੀਟੇਰੀਅਨਸ ਲਈ ਇਹ ਹੈਲਦੀ ਆਪਸ਼ਨ ਹੈਗਾ। ਦੁਬਾਰਾ ਫੇਰ ਤਵੇ 'ਤੇ ਆਪਾਂ ਤੇਲ ਪਾ ਲਿਆ ਗਾ ਤੇ ਹੁਣ ਇਹਦਾ ਅੰਡੇ ਦਾ ਜੋ ਬੈਟਰ ਆ ਉਹ ਪਾਵਾਂਗੇ ਆਪਾਂ। ਇਹਦੇ ਵਿੱਚ ਤੁਸੀਂ ਜੇ ਕੋਈ ਸਬਜ਼ੀ ਐਡ ਕਰਨਾ ਚਾਹੁੰਦੇ ਹੋ, ਸਬਜ਼ੀ, ਪਨੀਰ, ਚੀਜ਼, ਪਿਆਜ਼, ਜੋ ਵੀ ਤੁਹਾਡੀ ਇੱਛਾ ਹੋਵੇ ਉਹ ਤੁਸੀਂ ਪਾ ਸਕਦੇ ਹੋਗੇ। ਤੇ ਇੱਦਾਂ ਆਪਾਂ ਦੇਖੋ ਫੈਲਾ ਲੈਣਾ, ਤਵੇ ਨੂੰ ਚੱਕ ਕੇ ਸਾਰੇ ਪਾਸੇ ਐਗ ਨੂੰ ਫੈਲਾ ਲੈਣਾ ਗਾ। ਸਾਈਡਾਂ 'ਤੇ ਫੇਰ ਆਪਾਂ ਆਇਲ ਲਗਾ ਕੇ ਬ੍ਰੈਡ ਦੇ ਸਲਾਈਸ ਰੱਖਾਂਗੇ ਇਹਦੇ ਉੱਪਰ। ਆ ਦੇਖੋ, ਇੱਦਾਂ ਆਪਾਂ ਬ੍ਰੈਡ ਦੇ ਸਲਾਈਸ ਇੱਦਾਂ ਉਲਟਾ ਕੇ ਰੱਖ ਦੇਣੇ ਆ ਤਾਂ ਕਿ ਜਿਹੜਾ ਐਗ ਇੱਧਰੋਂ ਨਹੀਂ ਸੀ ਪੱਕਿਆ ਕਿ ਬ੍ਰੈਡ ਲਾ ਕੇ ਉਹ ਜਦੋਂ ਉਲਟਾਵਾਂਗੇ ਉਹ ਵੀ ਪੱਕ ਜਾਏਗਾ। ਸਾਈਡਾਂ 'ਤੇ ਆਪਾਂ ਆਇਲ ਲਗਾ ਦੇਣਾ ਗਾ ਤੇ ਇਹਨੂੰ ਸਪੈਚੂਲਾ ਨਾਲ ਆਪਾਂ ਇਹਨੂੰ ਟਰਨ ਕਰ ਦੇਣਾ ਗਾ। ਆ ਦੇਖੋ, ਨੌਨ ਸਟਿਕ ਤਵੇ ਦਾ ਇਹ ਫਾਇਦਾ ਹੁੰਦਾ ਕਿ ਇਹਦੇ ਉੱਪਰ ਕੋਈ ਚੀਜ਼ ਚਿਪਕਦੀ ਨਹੀਂ ਹੈਗੀ। ਆ ਦੇਖੋ, ਇੱਦਾਂ ਹੁਣ ਇੱਧਰ ਨੂੰ ਪਕਾ ਲੈਣਾ ਗਾ ਆਪਾਂ ਨੇ। ਸਾਈਡ ਆਪਾਂ ਉੱਪਰ ਨੂੰ ਫੋਲਡ ਕਰਤੀਆਂ ਸੀ ਤੇ ਹੁਣ ਬ੍ਰੈਡ ਨੂੰ ਉਹਦੇ ਉੱਪਰ ਨੂੰ ਫੋਲਡ ਕਰ ਦੇਵਾਂਗੇ। ਦੂਸਰਾ ਸੈਂਡਵਿਚ ਵੀ ਆਪਣਾ ਬਣ ਕੇ ਤਿਆਰ ਹੋਇਆਗਾ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜੋ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅੱਗੇ ਸੁਜੈਸਟ ਕਰਿਓ ਕਿ ਅੱਗੇ ਆਪਾਂ ਹੋਰ ਕਿਸ ਚੀਜ਼ ਦੀ ਵੀਡੀਓ ਲੈ ਕੇ ਆਈਏ। ਬਹੁਤ ਵਧੀਆ ਸਾਡਾ breakfast ਬਣ ਕੇ ਤਿਆਰ ਹੋਇਆਗਾ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ, ਬੱਚਿਆਂ ਨੂੰ ਬਣਾ ਕੇ ਦਿਓ, ਟਿਫਨ ਦੇ ਵਿੱਚ ਬਣਾ ਕੇ ਦਿਓ ਬੱਚਿਆਂ ਨੂੰ। ਚਲੋ, ਅੱਗੇ ਆਪਾਂ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰਿਓ ਤੇ ਅੱਗੇ ਆਪਾਂ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ। Till then, thank you.